ਪਹਿਲਾਂ ਗਾਣੇ ਹੁੰਦੇ ਸੀਗੇ, ਪਰਿਵਾਰਕ ਗੱਲਾਂ ਹੁੰਦੀਆਂ ਸੀ, ਉਹ ਗੀਤ ਦੇ ਵਿੱਚ ਬਦਲ ਜਾਂਦੀਆਂ ਸੀ।
ਜੀ।
ਜਿਵੇਂ ਗੱਲ ਕਰ ਲਈ ਆਪਾਂ, ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ, ਤਾਂ ਜਿਹੜਾ ਹਸਬੈਂਡ ਸੀਗਾ ਉਹ ਕਹਿੰਦਾ ਸੀਗਾ ਉਹ ਤੇਰੇ ਸਹੁਰਿਆਂ ਦਾ ਪਿੰਡ ਨਹੀਂ, ਨੇੜੇ ਆ ਗਿਆ ਹਾਨਣੇ।
ਹਾਂ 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 ਹਾਂ, ਬਿਲਕੁਲ ਜੀ, ਬਿਲਕੁਲ ਕਲਚਰ ਸੀ, ਬਿਲਕੁਲ ਜੀ।
ਉਹ ਗੱਲਾਂ ਪਰਿਵਾਰਕ ਸੀ, ਉਹ ਗੀਤ ਦੇ ਵਿੱਚ ਬਦਲ ਜਾਂਦੀਆਂ ਸੀ। ਪਰ ਅੱਜ ਕੱਲ੍ਹ ਤਾਂ ਜੀਨ ਤੇਰਾ ਲੱਕ ਇੱਦਾਂ, ਤੇਰੀ ਲੱਤ ਇੱਦਾਂ, ਤੇਰੀ ਅੱਖ ਇੱਦਾਂ, ਉੱਦਾਂ ਦੇ ਜਿਹੜੇ ਹਥਿਆਰ ਨਸ਼ਾ ਉਹ ਪ੍ਰਮੋਟ ਕੀਤੇ ਜਾ ਰਹੀਆਂ ਨੇ ਚੀਜ਼ਾਂ ਜੀ।
ਹੂੰ ਜੀ, ਹਥਿਆਰ, ਨਸ਼ੇ ਜੀ।
ਉਹਨਾਂ ਦੇ ਬਾਰੇ ਕੀ ਕਹਿਣਾ ਜੀ?
ਜੋ ਤੁਸੀਂ ਬੋਲ ਰਹੇ ਹੋ ਨਾ, ਉਹ ਫਿਜ਼ਾ 'ਚ ਘੁਲ ਰਿਹਾ ਜੀ।
ਉਹਨਾਂ ਨੇ ਆਪਣਾ ਪਹਿਰਾਵਾ ਵੀ ਛੱਡ ਦਿੱਤਾ, ਆਪਣਾ ਕਲਚਰ ਵੀ ਭੁੱਲ ਗਏ, ਪਰ ਤੁਸੀਂ ਜਿਹੜਾ ਹੈ ਆਪਣਾ ਪਹਿਰਾਵਾ, ਤੁਸੀਂ ਕੁੜਤਾ ਪਜਾਮਾ ਇੱਦਾਂ ਬਰਕਰਾਰ ਰੱਖੀ ਹੋਈ ਹੈ ਲੁੱਕ, ਇਹਦੇ ਪਿੱਛੇ ਦਾ ਕਾਰਨ ਕੀ?
ਜੀ ਜੀ। ਸਿਆਣੇ ਵੀ ਕਹਿੰਦੇ ਨੇ ਵੀ ਜਿਸ ਦੇਸ਼ ਜਾਈਏ ਉੱਥੇ ਦਾ ਪਹਿਰਾਵਾ ਜਾਂ ਉੱਥੇ ਦਾ ਕਲਚਰ ਅਪਣਾ ਲੈਣਾ ਚਾਹੀਦਾ, ਮਗਰ ਇਹ ਨਹੀਂ ਕਿਹਾ ਜਾਂਦਾ ਵੀ ਤੁਸੀਂ ਆਪਣਾ ਛੱਡ ਦਿਓ। ਜੇ ਕੈਨੇਡਾ, ਅਮਰੀਕਾ ਜਾਂ ਹੋਰ ਕੰਟਰੀਆਂ ਦਾ ਵਿੱਚ ਜੀਨ, ਫਟੀਆਂ ਜੀਨਾਂ ਜਾਂ ਉਹ ਕਲਚਰ ਆ, ਤਾਂ ਸਾਡਾ ਕਲਚਰ ਯਾਰ ਆ ਵਾ, ਆਪਣਾ ਕਲਚਰ ਭੁੱਲ ਰਹੇ ਆ, ਉਹ ਉਹਨਾਂ ਦੀ ਮੂਰਖਤਾ। ਮੈਂ ਨਹੀਂ ਭੁੱਲਿਆ, ਮੈਂ ਆਪਣੇ ਪੰਜਾਬ 'ਚ ਰਹਿ ਰਿਹਾ। ਪੰਜਾਬ ਦਾ ਜਿਹੜਾ ਅਸਲੀ ਕੱਪੜਾ, ਅਸਲੀ ਸੂਟ ਆ, ਅਸਲੀ ਪਹਿਰਾਵਾ, ਉਹਨੂੰ ਮੈਂ ਆਪਣੇ ਪਾ ਕੇ ਰੱਖਦਾ, ਤਾਂ ਕਿ ਜੋ ਜੈਸਾ ਦੇਸ ਵੈਸਾ ਭੇਸ। ਜੇ ਅਗਰ ਤੂੰ ਦਾਨ ਕੀਤਾ ਤਾਂ ਪੋਸਟ ਕਿਉਂ ਪਾਈ ਆ? ਜਾਂ ਤੂੰ ਜੇ ਕਿਸੇ ਨੂੰ ਹੈਲਪ ਕਰ ਰਿਹਾ ਤਾਂ ਤੂੰ ਮੀਡੀਆ 'ਚ ਕਾਹਦੇ ਦਿਖਾ ਰਿਹਾ? ਨਹੀਂ, ਉਹਦੇ ਨਾਲ ਕੀ ਹੁੰਦਾ, ਪ੍ਰੇਰਿਤ ਹੁੰਦਾ ਦੂਜਾ। ਤੁਹਾਡੀ ਬੋਲੇ ਹੋਏ ਵਿਚਾਰ, ਤੁਹਾਡੇ ਬੋਲੇ ਹੋਏ ਇੱਕ ਇੱਕ ਸ਼ਬਦ ਜੇ ਚੰਗੇ ਪੰਜਾਬ ਲਈ ਹੈਗੇ ਨੇ, ਉਹਦੇ ਹਿੱਤ 'ਚ ਹੈਗੇ ਨੇ, ਭਾਵੇਂ ਤੁਸੀਂ ਉਹੋ ਜਿਹੇ ਨਹੀਂ ਹੈਗੇ ਤਾਂ ਘੱਟੋ ਘੱਟ ਤੁਸੀਂ ਪੋਜ਼ਿਟਿਵਿਟੀ ਤਾਂ ਫੈਲਾ ਰਹੇ ਹੋ ਨਾ। ਕੁਝ ਲੋਕ ਇਹੋ ਜਿਹੇ ਵੀ ਨੇ, ਨਾ ਤਾਂ ਉਹਨਾਂ ਨੇ ਮੂੰਹੋਂ ਚੰਗਾ ਕੋਈ ਸ਼ਬਦ ਬੋਲਣਾ, ਨਾ ਉਹਨਾਂ ਦਾ ਕੋਈ ਚੰਗਾ ਕਾਰਜ ਹੁੰਦਾ, ਨਾ ਕੁਝ ਹੋਰ ਹੁੰਦਾ। ਮੈਂ ਘੱਟੋ ਘੱਟ ਉਹਨਾਂ ਨਾਲੋਂ ਉਹਨਾਂ ਨੂੰ ਬਿਹਤਰ ਸਮਝਦਾ, ਕਿਉਂਕਿ ਤੁਸੀਂ ਜਦੋਂ ਵੀ ਇੰਟਰੋਡਕਸ਼ਨ ਕਰਾ ਰਹੇ ਹੋ, ਮੈਂ ਸਮਾਜ ਸੇਵੀ ਆ ਜਾਂ ਮੈਂ ਫਲਾਣਾ ਜਾਂ ਫਲਾਣਾ, ਤੁਸੀਂ ਆਪ ਉੱਦਾਂ ਦੇ ਬਣ ਤਾਂ ਜਾਓ ਨਾ। ਇਹ ਨਾ ਹੋਵੇ ਵੀ ਤੁਸੀਂ ਉੱਦਾਂ ਦੇ ਹੋਵੋ ਵੀ ਨਾ ਜਾਂ ਉੱਦਾਂ ਦੇ ਤੁਸੀਂ ਬਣੋ ਵੀ ਨਾ। ਇਸੇ ਕਰਕੇ ਅਸੀਂ ਕਹਿੰਦੇ ਹੁੰਦੇ ਬਹੁਤੇ ਲੋਕਾਂ ਦੀ ਕਹਿਣੀ ਤੇ ਕਰਨੀ 'ਚ ਫਰਕ ਹੁੰਦਾ। ਸੋ ਯਤਨ ਕਰੋ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਜ਼ਰੂਰੀ ਨਹੀਂ ਤੁਹਾਡਾ weight ਘੱਟ ਆ ਜਾਂ ਤੁਹਾਡਾ ਵਜਨ ਵੱਧ ਆ, ਤੁਸੀਂ ਮੋਟੇ ਹੋ ਜਾਂ ਪਤਲੇ ਹੋ, ਤੁਹਾਡੀ ਗੱਲ 'ਚ ਕਿੰਨਾ weight ਆ, ਤੁਹਾਡੀ ਗੱਲ 'ਚ ਕਿੰਨਾ ਵਜਨ ਆ, ਇਹ ਬਹੁਤ ਜ਼ਰੂਰੀ ਆ, ਇਹ ਇੰਪੋਰਟੈਂਟ ਆ। ਤੁਹਾਡੇ ਬੋਲ ਪੋਜ਼ਿਟਿਵ ਹੈਗੇ ਨੇ, ਲੋਕਾਂ ਨੂੰ ਕੀ ਉਹ ਚੰਗੇ ਮੈਸੇਜ ਦਿੰਦੇ ਨੇ, ਚੰਗੀ ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਕਰਦੇ ਨੇ, ਉਹਨਾਂ ਦੇ ਕੋਲੋਂ ਸੌਰੀ ਕਹਿੰਦੇ ਨੇ ਜੇ ਗਲਤੀ ਹੁੰਦੀ ਆ। ਸੋ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਗੋਰਾ ਚਿੱਟਾ ਤਾਂ ਉਹਦਾ ਰੰਗ ਰੂਪ ਹੋ ਸਕਦਾ, ਪਰ ਜੀਭ ਦੇ ਮਿੱਠੇ ਹੋਣੇ ਬਹੁਤ ਜ਼ਰੂਰੀ ਆ ਜੀ ਲੋਕਾਂ ਦਾ। ਅੱਜ ਪੰਜਾਬ ਸਾਡਾ ਨਾ ਇੱਕੋ ਚੀਜ਼ ਕਰ ਰਿਹਾ, ਹੁਣ ਪੰਜਾਬ ਰਹਿਣ ਯੋਗ ਨਹੀਂ ਰਿਹਾ, ਹੁਣ ਪੰਜਾਬ ਐ ਨਹੀਂ, ਹੁਣ ਪੰਜਾਬ ਐ ਹੋ ਗਿਆ, ਗੈਂਗਸਟਰ ਵੱਧ ਗਿਆ, ਇਹ ਵੱਧ ਗਿਆ। ਉਹ ਨਹੀਂ ਵਧਿਆ, ਇਹ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਆ। ਜੋ ਤੁਸੀਂ ਦੇਖਣਾ ਚਾਹੋ, ਮੈਂ ਗੂਗਲ ਦੇ ਉੱਤੇ ਕੁਝ ਦੇਖਣਾ ਚਾਹੁੰਦਾ, YouTube ਤੇ ਕੁਝ ਦੇਖਣਾ ਚਾਹੁੰਦਾ, ਮੇਰੇ ਕੋਲ ਜ਼ਿਆਦਾ ਕਰਕੇ ਉਹੀ ਆਉਂਦਾ ਜੋ ਮੈਂ ਦੇਖਣਾ ਸ਼ੁਰੂ ਕੀਤਾ ਹੋਇਆ। ਜਿਵੇਂ ਜਿਵੇਂ ਤੁਸੀਂ ਮਾੜੀਆਂ ਚੀਜ਼ਾਂ ਦੇਖਣੀਆਂ ਸ਼ੁਰੂ ਕਰਨ, ਤੁਹਾਡੇ ਕੋਲ ਮਾੜੀਆਂ ਚੀਜ਼ਾਂ ਆਈ ਜਾਣਗੀਆਂ। ਜਿਹੜਾ ਹੁਣ ਨਸ਼ਾ ਜਿਹੜਾ ਸ਼ੁਰੂ ਹੋਇਆ, ਇਹ ਚਿੱਟਾ, ਇਹ ਜ਼ਿਆਦਾ ਖਤਰਨਾਕ ਹੋਊਗਾ। ਪਰ ਸਾਡੇ ਪਿੰਡਾਂ ਦੇ ਵਿੱਚ ਪੰਜ ਸੱਤ ਦਸ ਅਮਲੀ ਤਾਂ ਪਹਿਲਾਂ ਵੀ ਮਿਲਦੇ ਸੀ, ਜਿਹੜੇ ਭੁੱਕੀਆਂ ਖਾਂਦੇ ਹੁੰਦੇ ਸੀ, ਜਿਹੜੇ ਸ਼ਰਾਬਾਂ ਦੀ ਰਹਿੰਦੇ ਸੀਗੇ, ਮਰਦੇ ਵੀ ਸੀਗੇ, ਉਹ ਆਪਣੀਆਂ ਸਾਰੀਆਂ ਜਾਇਦਾਦਾਂ ਵੀ ਵੇਚ ਜਾਂਦੇ ਸੀ। ਹਰ ਪਿੰਡ 'ਚ ਸੀਗੇ ਯਾਰ। ਜੇ ਅੱਜ ਵੀ ਤੁਹਾਡੇ ਚਾਰ ਪੰਜ ਹੈਗੇ ਨੇ, ਉਹਦੇ ਨਾਲ ਪੰਜਾਬ ਨੂੰ ਨਾ ਨਾ ਪਿੰਡੋ, ਫਿਰ ਕੀ ਹੋ ਗਿਆ ਯਾਰ ਜੇ ਪੰਜ ਚਾਰ ਹੈਗੇ ਨੇ। ਹਾਂ, ਉਹਨਾਂ ਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰੋ। ਸਾਡੇ ਲੋਕਾਂ ਦੀ ਇੱਕ ਬੜੀ ਮਾੜੀ ਆਦਤ ਆ ਕਿ ਜੇ ਅਗਰ ਕੋਈ ਨਸ਼ਾ ਨਹੀਂ ਕਰਦਾ ਤੇ ਇੱਕ ਬੰਦਾ ਨਸ਼ਾ ਕਰਦਾ, ਉਹਦੇ ਨਾਲ ਬੈਠ ਗਿਆ ਨਾ ਜਿਹੜਾ ਨਸ਼ਾ ਨਹੀਂ ਕਰਦਾ, ਉਹਨੂੰ ਕਹਿਣਗੇ ਤੂੰ ਇਹਦੇ ਕੋਲ ਪਰੇ ਰਹਿ, ਤੈਨੂੰ ਲਾ ਦੂਗਾ।
ਤਾਂ ਪਰ ਹੁਣ ਪੱਲਿਓਂ ਵੀਹ ਵੀਹ ਚਾਲੀ ਚਾਲੀ ਲੱਖ ਰੁਪਏ ਲਾ ਕੇ ਵਿਦੇਸ਼ਾਂ ਨੂੰ ਭੇਜ ਰਹੇ ਨੇ। ਉੱਥੇ ਜਾ ਕੇ ਧੀਆਂ ਦੇ ਨਾਲ ਕਿੰਨਾ ਕੁਝ ਗਲਤ ਹੁੰਦਾ ਹੈ, ਉਹ ਦਿਲ ਦੇ ਵਿੱਚ ਹੀ ਗੱਲਾਂ ਦੱਬ ਜਾਂਦੀਆਂ ਨੇ, ਦੱਸਦੀਆਂ ਵੀ ਨਹੀਂ ਮਾਪਿਆਂ ਨੂੰ।
ਜੀ ਜੀ।
ਤਾਂ ਮਾਪਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਉਹ ਇਸ ਕਾਬਲ ਬਣ ਗਈਆਂ ਨੇ ਕਿ ਉਹ ਬਾਹਰ ਜਾ ਸਕਦੀਆਂ ਨੇ। ਅੱਗੇ ਜਿਹੜੇ ਸਾਡੇ ਮਾਪੇ ਸੀ, ਉਹ ਧੀਆਂ ਨੂੰ ਬਈ ਸੀ ਕਿਉਂਕਿ ਬਹੁਤ ਜ਼ਿਆਦਾ ਇੱਜ਼ਤ ਨੂੰ, ਕੀ ਧੀ ਨੇ ਇੱਜ਼ਤ ਸਾਂਭਣੀ ਹੁੰਦੀ ਹੈ ਯਾਰ? ਇੱਜ਼ਤ ਹੁੰਦੀ ਕੀ ਚੀਜ਼ ਆ? ਮਤਲਬ ਉਸ ਚੀਜ਼ ਦੇ ਉੱਤੇ ਤੁਹਾਡੇ ਤੇ ਡਿਪੈਂਡ ਕਰਦਾ ਨਾ।
ਸਾਰੇ ਪਰਿਵਾਰ।
ਤੁਹਾਡੀ ਧੀ ਕਿਤੇ ਵੀ ਆ, ਉਹ ਸੇਫ ਆ ਯਾਰ, ਜੇ ਅਗਰ ਤੁਹਾਡੀ ਧੀ ਚੰਗੀ ਆ।
ਸਤਿ ਸ਼੍ਰੀ ਅਕਾਲ, nirpakh post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਅੱਜ ਅਸੀਂ ਇੱਕ ਐਸੀ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਹੜੀ ਕਿ ਕਿਸੇ ਵੀ ਜਾਣ ਪਹਿਚਾਣ ਦੀ ਮੁਹਤਾਜ ਨਹੀਂ। ਸੋ ਸਾਡੇ ਨਾਲ ਉੱਘੇ ਸਮਾਜ ਸੇਵੀ ਵੀ ਕਹਿ ਸਕਦੇ ਹਾਂ, ਫਿਲਮੀ ਅਦਾਕਾਰ ਵੀ ਨੇ, ਬਾਈ ਕੁਲਵੀਰ ਸਿੰਘ ਮੁਸ਼ਕਾਬਾਦ ਮੌਜੂਦ ਨੇ, ਜਿਨ੍ਹਾਂ ਦਾ ਬਹੁਤ ਹੀ ਵੱਡਾ ਕਿਸਾਨੀ ਅੰਦੋਲਨ ਦੇ ਵੇਲੇ ਯੋਗ ਯੋਗਦਾਨ ਰਿਹਾ। ਇੱਕ ਪਾਸੇ ਤਾਂ ਪੂਰਾ ਪੰਜਾਬ ਬੈਠਾ ਸੀ, ਸੰਘਰਸ਼ ਕਰ ਰਿਹਾ ਸੀ ਕਾਲੇ ਕਾਨੂੰਨਾਂ ਨੂੰ ਲੈ ਕੇ, ਇੱਕ ਸਾਈਡ ਬਾਈ ਕੁਲਵੀਰ ਜੀ ਹੁਣੀ ਇਕੱਲੇ ਹੀ ਬੰਬੇ ਤੱਕ ਦੀਆਂ ਸੜਕਾਂ ਤੇ ਜਿਹੜੀ ਗੂੰਗੀ ਬੋਲੀ ਸਰਕਾਰ ਆ ਉਹਨੂੰ ਜਗਾਉਣ ਦੇ ਲਈ ਪਹੁੰਚੇ ਸਨ। ਸੋ ਤੁਸੀਂ ਇਹ ਦੇਖਿਆ ਸੀ ਬਾਈ ਹੁਣਾਂ ਦਾ ਜਿਹੜਾ ਬਹੁਤ ਹੀ ਅਹਿਮ ਯੋਗਦਾਨ ਸੀਗਾ ਕਿਸਾਨੀ ਅੰਦੋਲਨ ਦੇ ਵਿੱਚ ਵੀ। ਸੋ ਅੱਜ ਬਾਈ ਸਾਡੇ ਕੋਲ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਵੀਰੇ, ਤੇ ਨਿਰਪੱਖ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਜੀ ਕੁਲਵੀਰ ਸਿੰਘ ਮੁਸ਼ਕਾਬਾਦ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ
ਜੀ। ਸੋ ਮੈਂ ਬਾਈ ਜੀ ਇੱਥੋਂ ਹੀ ਪਹਿਲਾਂ ਗੱਲ ਪੁੱਛੂੰਗਾ ਜੀ, ਦੁਨੀਆ ਬਹੁਤ ਮਾਡਰਨ ਹੋ ਗਈ, ਖਾਸ ਕਰਕੇ ਆਪਣੇ ਪੰਜਾਬੀਆਂ ਦੀ ਵੀ ਗੱਲ ਕੀਤੀ ਜਾਵੇ, ਪੰਜਾਬੀ ਆਪਣੇ ਵਿਦੇਸ਼ਾਂ ਤੱਕ ਮਾਰਾ ਮਾਰ ਦਿੱਤੇ ਨੇ ਪੰਜਾਬੀਆਂ ਨੇ, ਅਮਰੀਕਾ, ਕੈਨੇਡਾ, ਆਮ ਜਿਹੀ ਗੱਲ ਹੋ ਗਈ।
ਜੀ। ਜੀ ਜੀ। ਕੋਈ ਕੋਈ ਝੂਠ ਨਹੀਂ ਜੀ।
ਜਿਵੇਂ ਅਸੀਂ ਦੋ ਚਾਰ ਕਿਲੋਮੀਟਰ ਕਿਤੇ ਚੱਲ ਕੇ ਜਾਣਾ ਹੁੰਦਾ, ਪੰਜਾਬੀ ਇਸ ਤਰ੍ਹਾਂ ਹੀ ਸਮਝਦੇ ਨੇ ਅੱਜ ਕੱਲ੍ਹ ਕੈਨੇਡਾ ਅਮਰੀਕਾ ਨੂੰ।
ਬਿਲਕੁਲ ਜੀ।
ਉਹਨਾਂ ਉਹਨਾਂ ਨੇ ਆਪਣਾ ਪਹਿਰਾਵਾ ਵੀ ਛੱਡ ਦਿੱਤਾ, ਆਪਣਾ ਕਲਚਰ ਵੀ ਭੁੱਲ ਗਏ, ਪਰ ਤੁਸੀਂ ਜਿਹੜਾ ਹੈ ਆਪਣਾ ਪਹਿਰਾਵਾ, ਤੁਸੀਂ ਕੁੜਤਾ ਪਜਾਮਾ ਇੱਦਾਂ ਬਰਕਰਾਰ ਰੱਖੀ ਹੋਈ ਹੈ ਲੁੱਕ, ਇਹਦੇ ਪਿੱਛੇ ਦਾ ਕਾਰਨ ਕੀ ਹੈ ਜੀ?
ਜੀ ਜੀ ਜੀ। ਬਿਲਕੁਲ ਜੀ। ਆਪਾਂ ਇਸ ਗੱਲ ਨੂੰ ਤਾਂ ਮੰਨਦੇ ਆ ਨਾ ਵੀ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਜਾਂਦੇ ਆ, ਉੱਥੇ ਦੀ ਇੱਕ ਵੱਖਰਾ ਵੱਖਰਾ ਪਹਿਰਾਵਾ।
ਬਿਲਕੁਲ
ਔਰ ਮੈਨੂੰ ਸਿਆਣੇ ਵੀ ਕਹਿੰਦੇ ਨੇ ਵੀ ਜਿਸ ਦੇਸ਼ ਜਾਈਏ ਉੱਥੇ ਦਾ ਪਹਿਰਾਵਾ ਜਾਂ ਉੱਥੇ ਦਾ ਕਲਚਰ ਅਪਣਾ ਲੈਣਾ ਚਾਹੀਦਾ, ਮਗਰ ਇਹ ਨਹੀਂ ਕਿਹਾ ਜਾਂਦਾ ਵੀ ਤੁਸੀਂ ਆਪਣਾ ਛੱਡ ਦਿਓ।
ਛੱਡ ਦਿਓ, ਬਿਲਕੁਲ
ਜੇ ਕੈਨੇਡਾ, ਅਮਰੀਕਾ ਜਾਂ ਹੋਰ ਕੰਟਰੀਆਂ ਦਾ ਵਿੱਚ ਜੀਨ, ਫਟੀਆਂ ਜੀਨਾਂ ਜਾਂ ਉਹ ਕਲਚਰ ਆ, ਤਾਂ ਸਾਡਾ ਕਲਚਰ ਯਾਰ ਆਹ ਵਾ।
ਜੀ, ਬਿਲਕੁਲ
ਸੋ ਅਸੀਂ ਕਿਸੇ ਹੋਰ ਦੀ ਸ਼ਹਿ ਦੇ ਵਿੱਚ ਆਪਣਾ ਕਲਚਰ ਭੁੱਲ ਰਹੇ ਹਾਂ, ਉਹ ਉਹਨਾਂ ਦੀ ਮੂਰਖਤਾ। ਮੈਂ ਨਹੀਂ ਭੁੱਲਿਆ, ਮੈਂ ਆਪਣੇ ਪੰਜਾਬ 'ਚ ਰਹਿ ਰਿਹਾ। ਪੰਜਾਬ ਦਾ ਜਿਹੜਾ ਅਸਲੀ ਕੱਪੜਾ, ਅਸਲੀ ਸੂਟ ਆ, ਅਸਲੀ ਪਹਿਰਾਵਾ, ਉਹਨੂੰ ਮੈਂ ਆਪਣੇ ਪਾ ਕੇ ਰੱਖਦਾ, ਤਾਂ ਕਿ ਜੋ ਜੈਸਾ ਦੇਸ ਵੈਸਾ ਭੇਸ।
ਵੈਸਾ।
<laughs> ਜੀ
ਤਾਂ ਬਾਈ ਜੀ ਗੱਲ ਕਰੀਏ, ਤੁਸੀਂ ਬਹੁਤ ਸਾਰੀਆਂ ਸ਼ਾਰਟ ਮੂਵੀਆਂ ਵੀ ਬਣਾਉਂਦੇ ਰਹਿੰਦੇ ਹੋ, ਲੋਕਾਂ ਨੂੰ ਇੱਕ ਸਿੱਖਿਆ ਦਿੰਦੇ ਰਹਿੰਦੇ ਹੋ ਸੋਸ਼ਲ ਮੀਡੀਆ 'ਤੇ।
ਜੀ ਜੀ
ਬਹੁਤ ਸਾਰੇ ਵਿਦਵਾਨ ਨੇ ਸੋਸ਼ਲ ਮੀਡੀਆ 'ਤੇ ਗੱਲਾਂ ਤਾਂ ਬਹੁਤ ਉੱਚੀਆਂ ਕਰਦੇ ਨੇ, ਪਰ ਕਿਤੇ ਨਾ ਕਿਤੇ ਜਦੋਂ ਉਹਨਾਂ ਦੇ ਵੱਲ ਝਾਤ ਮਾਰੀਏ, ਉਹ ਆਪ ਉੱਦਾਂ ਦੇ ਨਹੀਂ ਹੁੰਦੇ।
ਜੀ। ਬਿਲਕੁਲ ਜੀ,
ਜਦ ਕਿ ਲੋੜ ਹੈ ਸਾਨੂੰ, ਅਸੀਂ ਗਿਆਨ ਦੇਣਾ ਬਣਦਾ ਹੈ, ਗਿਆਨ ਸਾਰਿਆਂ ਨੂੰ ਦੇਣ ਦਾ ਹੱਕ ਹੈ, ਸਾਰਿਆਂ ਨੂੰ ਚੰਗੀਆਂ ਗੱਲਾਂ ਸਮਝਾਉਣ ਦਾ ਹੱਕ ਹੁੰਦਾ, ਪਰ ਆਪਾਂ ਨੂੰ ਵੀ ਉੱਦਾਂ ਦੇ ਹੀ ਬਣਨਾ ਚਾਹੀਦਾ।
ਜੀ ਜੀ।
ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਗਰਾਊਂਡ ਲੈਵਲ 'ਤੇ ਉੱਦਾਂ ਦੇ ਨਹੀਂ ਹੁੰਦੇ, ਪਰ ਉਹ ਲੋਕਾਂ ਨੂੰ ਗੱਲਾਂ ਤਾਂ ਵੱਡੀਆਂ ਵੱਡੀਆਂ ਕਰਕੇ ਦੱਸਦੇ ਨੇ।
ਬਣਨਾ ਜ਼ਰੂਰੀ ਹੈ, ਬਿਲਕੁਲ ਜੀ।
ਉਹਨਾਂ ਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਬਿਲਕੁਲ ਨਹੀਂ, ਦੇਖੋ ਮੈਂ ਕਹਿਣਾ ਕਈ ਵਾਰੀ ਨਾ ਗੱਲ ਉਹਨਾਂ ਦੀ ਵੀ ਜ਼ਰੂਰਤ ਆ ਸਮਾਜ ਨੂੰ। ਜਿਵੇਂ ਮੈਂ ਅਕਸਰ ਲੋਕ ਗੱਲ ਕਰਦੇ ਨੇ ਕਿ ਯਾਰ ਜੇ ਅਗਰ ਤੂੰ ਦਾਨ ਹੀ ਕੀਤਾ ਤਾਂ ਪੋਸਟ ਕਿਉਂ ਪਾਈ ਆ, ਜਾਂ ਤੂੰ ਜੇ ਕਿਸੇ ਨੂੰ ਹੈਲਪ ਕਰ ਰਿਹਾ ਤਾਂ ਤੂੰ ਮੀਡੀਆ 'ਚ ਕਾਹਦੇ ਦਿਖਾ ਰਿਹਾ?
ਬਿਲਕੁਲ
ਨਹੀਂ, ਉਹਦੇ ਨਾਲ ਕੀ ਹੁੰਦਾ, ਪ੍ਰੇਰਿਤ ਹੁੰਦਾ ਦੂਜਾ। ਤੁਹਾਡੇ ਬੋਲੇ ਹੋਏ ਵਿਚਾਰ, ਤੁਹਾਡੇ ਬੋਲੇ ਹੋਏ ਇੱਕ ਇੱਕ ਸ਼ਬਦ ਜੇ ਚੰਗੇ ਪੰਜਾਬ ਲਈ ਹੈਗੇ ਨੇ, ਉਹਦੇ ਹਿੱਤ 'ਚ ਹੈਗੇ ਨੇ, ਭਾਵੇਂ ਤੁਸੀਂ ਉਹੋ ਜਿਹੇ ਨਹੀਂ ਹੈਗੇ ਤਾਂ ਘੱਟੋ ਘੱਟ ਤੁਸੀਂ ਪੋਜ਼ਿਟਿਵਿਟੀ ਤਾਂ ਫੈਲਾ ਰਹੇ ਹੋ ਨਾ। ਪਰ ਕੁਝ ਲੋਕ ਇਹੋ ਜਿਹੇ ਵੀ ਨੇ, ਨਾ ਤਾਂ ਉਹਨਾਂ ਨੇ ਮੂੰਹੋਂ ਚੰਗਾ ਕੋਈ ਸ਼ਬਦ ਬੋਲਣਾ, ਨਾ ਉਹਨਾਂ ਦਾ ਕੋਈ ਚੰਗਾ ਕਾਰਜ ਹੁੰਦਾ, ਨਾ ਕੁਝ ਹੋਰ ਹੁੰਦਾ। ਮੈਂ ਘੱਟੋ ਘੱਟ ਉਹਨਾਂ ਨਾਲੋਂ ਉਹਨਾਂ ਨੂੰ ਬਿਹਤਰ ਸਮਝਦਾ। ਪਰ ਜੇ ਅਗਰ ਤੁਸੀਂ ਜੋ ਬੋਲਿਆ ਉਹਦੇ ਉੱਤੇ ਆਪ ਅਮਲ ਕਰ ਜਾਓ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਕੋਈ ਕਿ ਤੁਸੀਂ ਜੋ ਕਹਿ ਰਹੇ ਹੋ, ਜੋ ਸਮਾਜ ਤੁਹਾਨੂੰ ਚਾਹੀਦਾ। ਜਿਵੇਂ ਆਪਾਂ ਇਹ ਗੱਲ ਹਮੇਸ਼ਾ ਕਹਿੰਦੇ ਹੁੰਦੇ ਆ ਵੀ ਜੋ ਤੁਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ, ਜੋ ਲੋਕਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਮੈਂ ਇੱਦਾਂ ਦਾ, ਕਿ ਤੁਸੀਂ ਉੱਦਾਂ ਦੇ ਬਣੇ ਜਾਓ ਬਸ। ਕੁਛ ਨਹੀਂ ਲੋੜ ਤੁਹਾਨੂੰ, ਤੁਹਾਨੂੰ ਹੋਰ ਕੁਛ ਦੱਸਣ ਦੀ ਜ਼ਰੂਰਤ ਨਹੀਂ, ਕਿਉਂਕਿ ਤੁਸੀਂ ਜਦੋਂ ਵੀ ਇੰਟਰੋਡਕਸ਼ਨ ਕਰਾ ਰਹੇ ਹੋ, ਮੈਂ ਸਮਾਜ ਸੇਵੀ ਹਾਂ ਜਾਂ ਮੈਂ ਫਲਾਣਾ ਜਾਂ ਫਲਾਣਾ, ਤੁਸੀਂ ਆਪ ਉੱਦਾਂ ਦੇ ਬਣ ਤਾਂ ਜਾਓ ਨਾ। ਇਹ ਨਾ ਹੋਵੇ ਵੀ ਤੁਸੀਂ ਉਹ ਤੋਂ ਉੱਦਾਂ ਦੇ ਹੋਵੋ ਵੀ ਨਾ ਜਾਂ ਉੱਦਾਂ ਦੇ ਤੁਸੀਂ ਬਣੋ ਵੀ ਨਾ। ਇਸੇ ਕਰਕੇ ਅਸੀਂ ਕਹਿੰਦੇ ਹੁੰਦੇ ਹਾਂ, ਬਹੁਤੇ ਲੋਕਾਂ ਦੀ ਕਹਿਣੀ ਤੇ ਕਰਨੀ 'ਚ ਫਰਕ ਹੁੰਦਾ। ਸੋ ਯਤਨ ਕਰੋ ਵੀ ਜੋ ਜੋ ਸ਼ਬਦ ਮੈਂ ਬੋਲ ਰਿਹਾ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਜ਼ਰੂਰੀ ਨਹੀਂ ਤੁਹਾਡਾ weight ਘੱਟ ਆ ਜਾਂ ਤੁਹਾਡਾ ਵਜਨ ਵੱਧ ਆ, ਤੁਸੀਂ ਮੋਟੇ ਹੋ ਜਾਂ ਪਤਲੇ ਹੋ, ਤੁਹਾਡੀ ਗੱਲ 'ਚ ਕਿੰਨਾ weight ਆ, ਤੁਹਾਡੀ ਗੱਲ 'ਚ ਕਿੰਨਾ ਵਜਨ ਆ, ਇਹ ਬਹੁਤ ਜ਼ਰੂਰੀ ਆ, ਇਹ ਇੰਪੋਰਟੈਂਟ ਆ। ਤੁਹਾਡਾ ਚਿਹਰਾ ਗੋਰਾ ਜਾਂ ਕਾਲਾ ਇਹ ਮੈਟਰ ਨਹੀਂ ਕਰਦਾ, ਤੁਹਾਡੇ ਬੋਲਾਂ ਦੇ ਵਿੱਚ ਕਿੰਨੀ ਕੁ ਮਠਿਆਸ ਆ, ਤੁਹਾਡੇ ਬੋਲਾਂ ਦੇ ਵਿੱਚ ਕਿੰਨੀ ਕੁ ਅੱਛਾਈ ਆ, ਤੁਹਾਡੇ ਬੋਲ ਪੋਜ਼ੀਟਿਵ ਹੈਗੇ ਨੇ, ਲੋਕਾਂ ਨੂੰ ਕੀ ਉਹ ਚੰਗੇ ਮੈਸੇਜ ਦਿੰਦੇ ਨੇ, ਚੰਗੀ ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਕਰਦੇ ਨੇ, ਉਹਨਾਂ ਦੇ ਕੋਲੋਂ ਸੌਰੀ ਕਹਿੰਦੇ ਨੇ ਜੇ ਗਲਤੀ ਹੁੰਦੀ ਆ। ਸੋ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਗੋਰਾ ਚਿੱਟਾ ਤਾਂ ਉਹਦਾ ਰੰਗ ਰੂਪ ਹੋ ਸਕਦਾ, ਪਰ ਜੀਭ ਦੇ ਮਿੱਠੇ ਹੋਣੇ ਬਹੁਤ ਜ਼ਰੂਰੀ ਆ ਜੀ ਲੋਕਾਂ ਦਾ।
ਬਿਲਕੁਲ ਬਿਲਕੁਲ।
ਜੀ
ਸੋ ਜੇਕਰ ਗੱਲ ਕੀਤੀ ਜਾਵੇ ਪੰਜਾਬੀ ਇੰਡਸਟਰੀ ਹੈ ਜੀ, ਹੁਣ ਬਹੁਤ ਸਾਰੇ ਚਾਹੇ ਯੰਗ ਬਲੱਡ ਜਿਹੜੀ ਨੌਜਵਾਨ ਪੀੜ੍ਹੀ ਆ, ਗੀਤਾਂ ਤੋਂ ਬਹੁਤ ਕੁਝ ਸਿੱਖਦੀ ਹੈ ਜੀ।
ਜੀ ਜੀ ਜੀ,
ਅਕਸਰ ਕਲਾਕਾਰਾਂ ਨੂੰ ਲੋਕ ਜਿਹੜੇ ਬੱਚੇ ਨੇ ਜਾਂ ਸਮਾਜ ਆ ਫੋਲੋ ਕਰਦਾ ਜੀ।
ਉਹ ਫੋਲੋ। ਜੀ ਜੀ
ਪਹਿਲਾਂ ਗਾਣੇ ਹੁੰਦੇ ਸੀਗੇ, ਪਰਿਵਾਰਕ ਗੱਲਾਂ ਹੁੰਦੀਆਂ ਸੀ, ਉਹ ਗੀਤ ਦੇ ਵਿੱਚ ਬਦਲ ਜਾਂਦੀਆਂ ਸੀ।
ਜੀ,
ਜਿਵੇਂ ਗੱਲ ਕਰ ਲਈ ਆਪਾਂ, ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ, ਤਾਂ ਜਿਹੜਾ ਹਸਬੈਂਡ ਸੀਗਾ ਉਹ ਕਹਿੰਦਾ ਸੀਗਾ ਉਹ ਤੇਰੇ ਸਹੁਰਿਆਂ ਦਾ ਪਿੰਡ ਨਹੀਂ, ਨੇੜੇ ਆ ਗਿਆ ਹਾਨਣੇ।
ਹਾਂ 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 ਹਾਂ, ਬਿਲਕੁਲ ਜੀ, ਬਿਲਕੁਲ ਕਲਚਰ ਸੀ, ਬਿਲਕੁਲ ਜੀ।
ਉਹ ਗੱਲਾਂ ਪਰਿਵਾਰਕ ਸੀ, ਉਹ ਗੀਤ ਦੇ ਵਿੱਚ ਬਦਲ ਜਾਂਦੀਆਂ ਸੀ। ਪਰ ਅੱਜ ਕੱਲ੍ਹ ਤਾਂ ਜੀਨ ਤੇਰਾ ਲੱਕ ਇੱਦਾਂ, ਤੇਰੀ ਲੱਤ ਇੱਦਾਂ, ਤੇਰੀ ਅੱਖ ਇੱਦਾਂ, ਉੱਦਾਂ ਦੇ ਜਿਹੜੇ ਹਥਿਆਰ ਨਸ਼ਾ ਉਹ ਪ੍ਰਮੋਟ ਕੀਤੇ ਜਾ ਰਹੀਆਂ ਨੇ ਚੀਜ਼ਾਂ ਜੀ।
ਹੂੰ ਹੂੰ ਜੀ, ਹਥਿਆਰ, ਨਸ਼ੇ ਜੀ।
ਉਹਨਾਂ ਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਦੇਖੋ, ਉਹ ਗਲਤ ਚੀਜ਼ ਆ। ਮੈਂ ਮੈਂ ਹਮੇਸ਼ਾ ਕਹਿਣਾ ਹੁੰਦਾ, ਜੋ ਤੁਸੀਂ ਬੋਲ ਰਹੇ ਹੋ ਨਾ, ਉਹ ਫਿਜ਼ਾ 'ਚ ਘੁਲ ਰਿਹਾ, ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਜਿੰਨਾ ਤੁਸੀਂ ਬੋਲੀ ਜਾ ਰਹੇ ਹੋ।
ਬਿਲਕੁਲ
ਅੱਜ ਪੰਜਾਬ ਸਾਡਾ ਨਾ ਇੱਕੋ ਚੀਜ਼ ਕਰ ਰਿਹਾ, ਹੁਣ ਪੰਜਾਬ ਰਹਿਣ ਯੋਗ ਨਹੀਂ ਰਿਹਾ, ਹੁਣ ਪੰਜਾਬ ਐਂ ਨਹੀਂ, ਹੁਣ ਪੰਜਾਬ ਐਂ ਹੋ ਗਿਆ, ਗੈਂਗਸਟਰ ਵੱਧ ਗਿਆ, ਇਹ ਵੱਧ ਗਿਆ। ਉਹ ਨਹੀਂ ਵਧਿਆ, ਇਹ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਆ। ਜੋ ਤੁਸੀਂ ਦੇਖਣਾ ਚਾਹੋ, ਮੈਂ ਗੂਗਲ ਦੇ ਉੱਤੇ ਕੁਝ ਦੇਖਣਾ ਚਾਹੁੰਦਾ, YouTube 'ਤੇ ਕੁਝ ਦੇਖਣਾ ਚਾਹੁੰਦਾ, ਮੇਰੇ ਕੋਲ ਜ਼ਿਆਦਾ ਕਰਕੇ ਉਹੀ ਆਉਂਦਾ ਜੋ ਮੈਂ ਦੇਖਣਾ ਸ਼ੁਰੂ ਕੀਤਾ ਹੋਇਆ।
ਬਿਲਕੁਲ।
ਜਿਵੇਂ ਜਿਵੇਂ ਤੁਸੀਂ ਮਾੜੀਆਂ ਚੀਜ਼ਾਂ ਦੇਖਣੀਆਂ ਸ਼ੁਰੂ ਕਰਨ, ਤੁਹਾਡੇ ਕੋਲ ਮਾੜੀਆਂ ਚੀਜ਼ਾਂ ਆਈ ਜਾਣਗੀਆਂ। ਤੁਸੀਂ ਮਾੜੀਆਂ ਨਿਊਜ਼ਾਂ ਨੂੰ ਸੁਣਨ ਲੱਗ ਜਾਓ। ਇੱਕ ਦਿਨ ਦੇ ਵਿੱਚ ਮੰਨ ਕੇ ਚੱਲੋ, ਮੈਂ ਲੋਕ ਸਾਰੇ ਕਹਿੰਦੇ ਨੇ ਪੰਜਾਬ ਮਾੜਾ ਜਾਂ ਪੰਜਾਬ ਦੇ ਵਿੱਚ ਗੈਂਗਸਟਰ ਵੱਧ ਗਿਆ, ਨਸ਼ਾ ਵੱਧ ਗਿਆ, ਯਾਰ ਮੈਨੂੰ ਤਾਂ ਦਿਖਾਈ ਦੇ ਦਿੰਦਾ, ਤੁਹਾਨੂੰ ਕਿੱਥੋਂ ਦਿਖਾਈ ਦੇਈ ਜਾਂਦਾ? ਹਾਂ, ਜ਼ਰੂਰ ਆ। ਸਮੇਂ-ਸਮੇਂ ਨਾਲ ਜੇ ਅਗਰ ਮੈਂ ਵੈਸੇ ਵੀ ਸਟੱਡੀ ਦੇ ਤੌਰ ਦੇ ਵਿੱਚ ਦੇਖਿਆ ਜਾਵਾਂ ਯਾਰ, ਪਹਿਲਾਂ ਵੀ ਨਸ਼ੇ ਹੁੰਦੇ ਸੀ। ਹੋ ਸਕਦਾ ਜਿਹੜਾ ਹੁਣ ਨਸ਼ਾ ਜਿਹੜਾ ਸ਼ੁਰੂ ਹੋਇਆ ਇਹ ਚਿੱਟਾ, ਇਹ ਜ਼ਿਆਦਾ ਖਤਰਨਾਕ ਹੋਊਗਾ, ਪਰ ਸਾਡੇ ਪਿੰਡਾਂ ਦੇ ਵਿੱਚ ਪੰਜ ਸੱਤ ਦਸ ਅਮਲੀ ਤਾਂ ਪਹਿਲਾਂ ਵੀ ਮਿਲਦੇ ਸੀ, ਜਿਹੜੇ ਭੁੱਕੀਆਂ ਖਾਂਦੇ ਹੁੰਦੇ ਸੀ, ਜਿਹੜੇ ਸ਼ਰਾਬਾਂ ਦੀ ਰਹਿੰਦੇ ਸੀਗੇ, ਮਰਦੇ ਵੀ ਸੀਗੇ, ਉਹ ਆਪਣੀਆਂ ਸਾਰੀਆਂ ਜਾਇਦਾਦਾਂ ਵੀ ਵੇਚ ਜਾਂਦੇ ਸੀ। ਹਰ ਪਿੰਡ 'ਚ ਸੀਗੇ ਯਾਰ। ਜੇ ਅੱਜ ਵੀ ਤੁਹਾਡੇ ਚਾਰ ਪੰਜ ਹੈਗੇ ਨੇ, ਉਹਦੇ ਨਾਲ ਪੰਜਾਬ ਨੂੰ ਨਾ ਨਾ ਪਿੰਡੋ, ਫਿਰ ਕੀ ਹੋ ਗਿਆ ਯਾਰ ਜੇ ਪੰਜ ਚਾਰ ਹੈਗੇ ਨੇ?
ਬਿਲਕੁਲ
ਹਾਂ, ਉਹਨਾਂ ਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰੋ। ਫਿਰ ਸਾਡੇ ਲੋਕਾਂ ਦੀ ਇੱਕ ਬੜੀ ਮਾੜੀ ਆਦਤ ਆ ਕਿ ਜੇ ਅਗਰ ਕੋਈ ਨਸ਼ਾ ਨਹੀਂ ਕਰਦਾ ਤੇ ਇੱਕ ਬੰਦਾ ਨਸ਼ਾ ਕਰਦਾ, ਉਹਦੇ ਨਾਲ ਬੈਠ ਗਿਆ ਨਾ ਜਿਹੜਾ ਨਸ਼ਾ ਨਹੀਂ ਕਰਦਾ, ਉਹਨੂੰ ਕਹਿਣਗੇ ਤੂੰ ਇਹਦੇ ਕੋਲ ਪਰੇ ਰਹਿ, ਤੈਨੂੰ ਲਾ ਦੂਗਾ। ਕਦੇ ਨਹੀਂ ਕਦੇ ਸੁਣਿਆ ਤੁਸੀਂ ਇਹ ਗੱਲ ਕਹੇ ਨੂੰ ਵੀ ਬੇਟਾ ਤੂੰ ਇਹਦੇ ਨਾਲ ਬੈਠਿਆ ਕਰ, ਇਹਨੂੰ ਸੁਧਾਰ, ਇਹਨੂੰ ਠੀਕ ਕਰ, ਇਹ ਠੀਕ ਹੋ ਜਾਊਗਾ, ਹਨਾ?
ਸਦਾ ਸਗੋਂ ਇੱਦਾਂ ਕਹਿੰਦੇ ਨੇ ਕਿ ਤੈਨੂੰ ਵੀ ਲਾ ਦੂੰਗਾ,
ਤੈਨੂੰ ਵੀ ਲਾ ਦੂ ਯਾਰ, ਐਡਾ ਕਿੱਡਾ ਕੋ ਤੂੰ ਜ਼ਿਆਦਾ ਸਟਰੋਂਗ ਹੈ ਕਿ ਉਹ ਜ਼ਿਆਦਾ ਸਟਰੋਂਗ ਆ? ਉਹ ਤਾਂ ਕਮਜ਼ੋਰ ਆ, ਕੋਈ ਕਿਸੇ ਦੇ ਮੂੰਹ 'ਚ ਨਹੀਂ।
ਜਦ ਕਿ ਕੋਈ ਕਿਸੇ ਦੇ ਮੂੰਹ 'ਚ ਤਾਂ ਨਹੀਂ ਪਾਉਂਦਾ ਕੋਈ ਜੀ।
ਸੋ ਇਸ ਕਰਕੇ ਸਮਾਜ ਨੂੰ ਥੋੜ੍ਹਾ ਜਿਹਾ ਉਸੇ ਚੀਜ਼ ਨੂੰ ਇੱਕ ਅਲੱਗ ਤਰੀਕੇ ਨਾਲ ਦੇਖਣ ਦੀ ਜ਼ਰੂਰਤ ਆ। ਸੋ ਅੱਜ ਜਿਹੜੀ ਸਮਾਜ ਦੇ ਵਿੱਚ ਪੋਜ਼ੀਟਿਵਿਟੀ ਫੈਲਾਉਣ ਦੀ, ਪੋਜ਼ੀਟਿਵਿਟੀ ਜਿੰਨੀ ਵੀ ਆਪਾਂ ਫੈਲਾਵਾਂਗੇ, ਜਿੰਨੀ ਆਪਾਂ ਚੰਗੀਆਂ ਗੱਲਾਂ ਕਰਾਂਗੇ, ਸਮਾਜ ਦੇ ਵਿੱਚ ਚੰਗੇ ਕਾਰਜ ਕਰਾਂਗੇ, ਉਹੀ ਤੁਹਾਡੇ ਸਹਾਈ ਹੋਣੇ ਨੇ, ਉਹੀ ਤੁਹਾਡੀ ਫਿਜ਼ਾ ਦੇ ਵਿੱਚ ਘੁੰਮ ਕੇ ਤੁਹਾਡੇ ਤੱਕ ਆਉਣਗੇ, ਫਿਰ ਤੁਸੀਂ ਵੀ ਚੰਗੇ ਰਹੋਗੇ ਜੀ।
ਬਿਲਕੁਲ।
ਜੀ
ਇੱਕ ਬਾਈ ਜੀ ਹੋਰ ਤਰਾਸਦੀ ਕਹਿ ਸਕਦੇ ਇਹਨੂੰ, ਸਾਡੇ ਜਿਹੜੇ ਪੰਜਾਬੀ ਨੇ ਪਹਿਲਾਂ ਤਾਂ ਨੌਜਵਾਨ ਧੀਆਂ ਨੂੰ ਕਦੇ ਘਰ ਤੋਂ ਬਾਹਰ ਨਹੀਂ ਕੱਢ- ਕੱਢਦੇ, ਇੱਥੇ ਪੰਜਾਬ ਦੇ ਵਿੱਚ ਰਹਿੰਦੇ ਤਾਂ, ਪਰ ਹੁਣ ਪੱਲਿਓਂ ਵੀਹ ਵੀਹ ਚਾਲੀ ਚਾਲੀ ਲੱਖ ਰੁਪਏ ਲਾ ਕੇ ਵਿਦੇਸ਼ਾਂ ਨੂੰ ਭੇਜ ਰਹੇ ਨੇ।
ਜੀ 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 ਬਿਲਕੁਲ
ਉੱਥੇ ਜਾ ਕੇ ਧੀਆਂ ਦੇ ਨਾਲ ਕਿੰਨਾ ਕੁਝ ਗਲਤ ਹੁੰਦਾ ਹੈ, ਉਹ ਦਿਲ ਦੇ ਵਿੱਚ ਹੀ ਗੱਲਾਂ ਦੱਬ ਜਾਂਦੀਆਂ ਨੇ, ਦੱਸਦੀਆਂ ਵੀ ਨਹੀਂ ਮਾਪਿਆਂ ਨੂੰ।
ਜੀ ਜੀ।
ਤਾਂ ਮਾਪਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ ਦੇਖੋ, ਮੈਂ ਇਹਦੇ ਵਿੱਚ ਧੀਆਂ ਨੂੰ ਮਾਪਿਆਂ ਨੇ ਕੱਢਿਆ ਨਹੀਂ ਹੈਗਾ ਇਸ ਤਰੀਕੇ ਨਾਲ, ਉਹ ਤਰੱਕੀ ਕਰ ਰਹੀਆਂ ਨੇ, ਉਹ ਇਸ ਕਾਬਲ ਬਣ ਗਈਆਂ ਨੇ ਕਿ ਉਹ ਬਾਹਰ ਜਾ ਸਕਦੀਆਂ ਨੇ।
ਜੀ,
ਅੱਗੇ ਜਿਹੜੇ ਸਾਡੇ ਮਾਪੇ ਸੀ ਉਹ ਧੀਆਂ ਨੂੰ ਬਈ ਸੀ ਕਿਉਂਕਿ ਬਹੁਤ ਜ਼ਿਆਦਾ ਇੱਜ਼ਤ ਨੂੰ, ਕੀ ਧੀ ਨੇ ਇੱਜ਼ਤ ਸਾਂਭਣੀ ਹੁੰਦੀ ਹੈ ਯਾਰ? ਇੱਜ਼ਤ ਹੁੰਦੀ ਕੀ ਚੀਜ਼ ਆ? ਮਤਲਬ ਉਸ ਚੀਜ਼ ਦੇ ਉੱਤੇ ਤੁਹਾਡੇ ਤੇ ਡਿਪੈਂਡ ਕਰਦਾ ਨਾ।
ਸਾਰੇ ਪਰਿਵਾਰ ਦਾ ਫਰਜ਼ ਹੁੰਦਾ
ਤੁਹਾਡੀ ਧੀ ਕਿਤੇ ਵੀ ਆ ਉਹ ਸੇਫ ਆ ਯਾਰ, ਜੇ ਅਗਰ ਤੁਹਾਡੀ ਧੀ ਚੰਗੀ ਆ।
ਜੀ।
ਮਤਲਬ ਉਹ ਇਹ ਨਹੀਂ ਸੋਚਣਾ ਕਿ ਉੱਥੇ ਜਾ ਕੇ ਉਹ ਮਾੜੀ ਹੋ ਗਈ ਜਾਂ ਉੱਥੇ ਲੋਕ ਜਾਂ ਮਾੜੇ ਹੋ ਜਾਣਗੇ, ਨਹੀਂ ਹੈਗਾ। ਸਮਾਜ ਕੈਨੇਡਾ ਨੂੰ ਵੀ ਇਸ ਟਾਈਮ ਉਈਓ ਜਾਂ ਵਿਦੇਸ਼ਾਂ ਦੇ ਵਿੱਚ ਮਾਰ ਗਿਆ, ਉਹਦਾ ਮਸਾਂ ਮੌਕਾ ਮਿਲਿਆ ਧੀ ਨੂੰ ਅੱਗੇ ਵਧਣ ਦਾ, ਯਾਰ ਉਹਨੂੰ ਮੌਕਾ ਦਿਓ। ਅੱਜ ਧੀ ਸਾਰੀਆਂ ਨੌਕਰੀਆਂ 'ਚ ਕਾਬਜ ਹੋ ਗਈ, ਅੱਜ ਧੀ ਪਾਇਲਟ ਬਣ ਗਈ, ਅੱਜ ਧੀ ਉਹ ਹੋਈ ਆ, ਉਹ ਇਸੇ ਕਰਕੇ ਹੋਈ ਆ ਕਿਉਂਕਿ ਉਹਨੂੰ ਪੜ੍ਹਨ ਦਾ ਮੌਕਾ ਮਿਲਿਆ ਤੇ ਉਹ ਵਧੀਆ ਤਰੱਕੀ ਕਰੀ ਆ। ਸਾਡੇ ਮੁੰਡਿਆਂ ਨਾਲੋਂ ਕਿਤੇ ਧੀ ਜ਼ਿਆਦਾ ਹੁਸ਼ਿਆਰ ਪੜ੍ਹਨ ਦੇ ਵਿੱਚ ਹੁੰਦੀ ਆ, ਕਾਰਜਾਂ ਦੇ ਵਿੱਚ ਹੁਸ਼ਿਆਰ ਹੁੰਦੀ ਆ, ਕਿਉਂਕਿ ਔਰਤ ਨੂੰ ਕੁਦਰਤ ਨੇ ਤਿਆਰ ਇਸ ਤਰੀਕੇ ਨਾਲ ਕੀਤਾ। ਬੰਦਾ ਇੱਕ ਐਂਗਲ ਤੇ ਇੱਕ ਪੁਆਇੰਟ ਤੇ ਸੋਚਦਾ, ਪਰ ਔਰਤ ਨੇ ਹਰ ਪੁਆਇੰਟ ਤੇ ਸੋਚਣਾ ਹੁੰਦਾ। ਮੰਨ ਲਓ ਤੁਸੀਂ ਇੱਕ ਟੂਰ ਤੇ ਜਾਣਾ, ਕਿਤੇ ਘੁੰਮਣ ਜਾਣਾ, ਤੁਹਾਡੀ ਮਾਂ ਜਾਂ ਤੁਹਾਡੀ ਘਰਵਾਲੀ, ਤੁਸੀਂ ਸਿਰਫ ਪਲਾਨ ਕੀਤਾ ਕਿ ਸ਼ਿਮਲੇ ਜਾਣਾ, ਪਰ ਤੁਹਾਡੀ ਧੀ ਨੇ, ਤੁਹਾਡੀ ਮਾਂ ਨੇ ਪਲਾਨ ਕਰਨਾ ਕਿ ਮੈਨੂੰ ਉੱਥੇ ਕੀ ਕੀ ਚਾਹੀਦਾ, ਮੇਰੇ ਬੱਚਿਆਂ ਨੂੰ ਕੀ ਕੀ ਚਾਹੀਦਾ, ਮੇਰੇ ਘਰ ਵਾਲੇ ਨੂੰ ਕੀ ਕੀ ਚਾਹੀਦਾ, ਮੈਨੂੰ ਕੀ ਕੀ ਚਾਹੀਦਾ, ਉਹ ਮੈਂ ਕਿਸ ਟਾਈਮ ਚੱਲੀ ਹਾਂ, ਕਦੋਂ ਮੈਂ ਵਾਪਸ ਆਉਣਾ, ਫਿਰ ਆ ਕੇ ਮੈਨੂੰ ਕੀ ਜ਼ਰੂਰਤ ਪਊਗੀ। ਉਹਦੇ ਕੋਲ ਜਾਣੀ ਸਾਡੇ ਬੰਦੇ ਨਾਲੋਂ ਜ਼ਿਆਦਾ ਮਾਈਂਡ ਹੁੰਦਾ। ਇਸ ਕਰਕੇ ਉਹਨੂੰ ਕਮਜ਼ੋਰ ਨਾ ਸਮਝੋ, ਉਹਨੂੰ ਇਹ ਨਾ ਸਮਝੋ ਕਿ ਬਾਹਰ ਵਿਦੇਸ਼ਾਂ 'ਚ ਜਾ ਕੇ ਉਹ ਮਾੜੀ ਹੈ ਜਾਂ ਉਹ ਹੋ ਗਈ ਆ, ਇੱਦਾਂ ਦਾ ਕੁਝ ਨਹੀਂ ਹੈਗੀਆਂ। ਸਾਡੀਆਂ ਧੀਆਂ ਪੰਜਾਬ ਦੀਆਂ ਬਹੁਤ ਸਿਆਣੀਆਂ ਨੇ, ਸੂਝਵਾਨ ਨੇ, ਸਗੋਂ ਉਹਨਾਂ 'ਤੇ ਹੋਰ ਜ਼ਿੰਮੇਵਾਰੀ ਵੱਧ ਗਈ ਆ। ਹਾਂ, ਉੱਥੇ ਕੰਮਾਂ ਦੀ ਘਾਟ ਹੋਣ ਕਾਰਨ ਕਰਕੇ ਕੁਝ ਹੋ ਸਕਦਾ ਕੁਝ ਬੱਚੀਆਂ ਨੇ ਗਲਤ ਰਾਹ ਅਪਣਾ ਲਏ ਹੋਣ, ਪਰ ਉਹ ਮਾੜੀਆਂ ਨਹੀਂ ਹੈਗੀਆਂ। ਮੈਂ ਇਸ ਚੀਜ਼ ਨੂੰ ਯੂਪੀ ਬਿਹਾਰ ਦੀਆਂ ਲੇਡੀਜ਼ ਨੂੰ ਮੈਂ ਅਕਸਰ ਦੇਖਦਾ ਹੁੰਦਾ, ਉਹ ਯੂਪੀ ਬਿਹਾਰ ਦੀਆਂ ਔਰਤਾਂ ਆਪਣੇ ਪਤੀ ਲਈ, ਆਪਣੇ ਬੱਚਿਆਂ ਲਈ ਵਿਕ ਜਾਂਦੀ ਆ, ਪਰ ਉਹ ਤੁਸੀਂ ਉਹ ਮਾੜੀ ਨਹੀਂ ਕਦੇ ਵੀ ਹੁੰਦੀ ਸਾਰੀ ਉਮਰ, ਉਹਦੀ ਜ਼ਰੂਰਤ ਹੁੰਦੀ ਆ, ਉਹ ਘਰ ਆਉਂਦੀ ਆ ਵਾਪਸ। ਉਹ ਕਿਤੇ ਇਹਦਾ ਮਤਲਬ ਇਹ ਤਾਂ ਭੱਜ ਤਾਂ ਨਹੀਂ ਜਾਂਦੀ ਕਿਸੇ ਨਾਲ। ਸੋ ਇਸ ਕਰਕੇ ਸਮਾਜ ਦੇ ਪ੍ਰਤੀ ਉਹ ਜੇ ਕਿ ਮਾੜੀਆਂ ਬੱਚੀਆਂ ਜਿਹੜੀਆਂ ਧੀਆਂ ਨੂੰ ਸਾਨੂੰ ਗਲਤ ਕੰਮ ਕਰਨਾ ਪੈਂਦਾ, ਉਹ ਮਾੜੀਆਂ ਨਹੀਂ ਹੋ ਗਈਆਂ, ਉਹਨਾਂ ਨੂੰ ਮਜਬੂਰ ਵਾਸਤੇ ਉਸ ਰਸਤੇ ਨੂੰ ਜਾਣਾ ਪੈ ਗਿਆ। ਇਸ ਚੀਜ਼ ਲਈ ਉਹਨਾਂ ਲਈ ਐਫਰਟ ਕਰਨੇ ਜ਼ਰੂਰੀ ਨੇ, ਨਾ ਕਿ ਅਸੀਂ ਕੱਲ੍ਹ ਨੂੰ ਭੰਡ ਦਈਏ ਕਿ ਜੀ ਨਹੀਂ ਧੀਆਂ ਨੂੰ ਇਹਨਾਂ ਭੇਜੋ ਜਾਂ ਧੀਆਂ ਨੂੰ ਬਾਹਰ ਇਹਨਾਂ ਕੱਢੋ। ਨਹੀਂ, ਸਮਾਜ ਬੜਾ ਚੰਗਾ, ਦੁਨੀਆ ਬੜੀ ਚੰਗੀ ਆ, ਸਗੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਾਂ ਹੋਰ ਜ਼ਿਆਦਾ ਚੰਗੀ ਆ ਸਾਡੇ ਮੁ- ਮੁਲਕ ਨਾਲੋਂ। ਪਰ ਸਾਡਾ ਮੁਲਕ ਵੀ, ਸਾਡਾ ਪੰਜਾਬ ਪਹਿਲਾਂ ਵੀ ਬਹੁਤ ਬਿਹਤਰ ਸੀ, ਅ- ਅੱਗੇ ਵੀ ਬਿਹਤਰ ਆ, ਆਉਣ ਵਾਲੇ ਸਮੇਂ 'ਚ ਹੋਰ ਬੈਸਟ ਹੋਊਗਾ, ਇਹ ਗਰੰਟੀ ਆ।
ਜੀ। ਤਾਂ ਅ, ਸਮਾਜ ਦੇ ਵਿੱਚ ਅ, ਬਹੁਤ ਸਾਰੇ, ਜਿੱਦਾਂ ਨੌਜਵਾਨੀ ਦੀ ਗੱਲ ਕਰ ਲਈ ਅਸੀਂ, ਨੌਜਵਾਨੀ ਆ, ਅ, ਹੁਣ ਤਾਂ ਇੱਕ ਇਹਨਾਂ ਨੇ ਆਈਲੈਟ ਨੂੰ ਡਿਗਰੀ ਸਮਝ ਲਿਆ ਜੀ।
ਜੀ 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 ਹਾਂ ਹਾਂ ਡਿਗਰੀ ਆ, ਡਿਗਰੀ ਨਹੀਂ ਹੈਗੀ ਜੀ, ਮਾਧਿਅਮ ਆ, ਬਿਲਕੁਲ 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 ਹਾਂ ਜੀ ਜੀ ਜੀ
ਆਈਲੈਟ ਆਈਲੈਟ ਕੋਈ ਡਿਗਰੀ ਨਹੀਂ ਹੈਗੀ ਜੀ, ਸਿਰਫ ਇੱਕ ਅੰਗਰੇਜ਼ੀ ਬੋਲਣ ਦਾ ਇੱਕ ਜ਼ਰੀਆ ਹੈ ਜੀ, ਮਾਧਿਅਮ ਹੈ ਜੀ। ਤੇ ਆਈਲੈਟ ਕਰਕੇ ਬਾਹਰ ਨੂੰ ਜਾਈ ਜਾਂਦੇ ਨੇ ਜੀ। ਹੁਣ ਇੱਥੇ ਪਹਿਲਾਂ ਹੀ ਆਪਾਂ ਗੱਲ ਅੰਦਰ ਵੀ ਗੱਲ ਚੱਲ ਰਹੀ ਸੀ, ਸਾਡੇ ਨਵਾਂ ਸ਼ਹਿਰ ਤੋਂ, ਮੈਂ ਖੁਦ ਨਵਾਂ ਸ਼ਹਿਰ ਤੋਂ ਬਿਲੋਂਗ ਕਰਦਾ ਜੀ।
ਜੀ ਜੀ ਜੀ
ਇਹ ਗੱਲ ਸੱਚੀ ਹੈ, ਹਕੀਕਤ ਹੈ ਗਰਾਊਂਡ ਲੈਵਲ ਤੇ, ਕਿਉਂਕਿ ਮੈਂ ਉੱਥੇ ਦਾ ਵਸਨੀਕ ਹਾਂ ਜੀ।
ਜੀ ਜੀ
ਸਾਡੇ ਨਵਾਂ ਸ਼ਹਿਰ ਦੇ ਵਿੱਚੋਂ ਬਹੁਤ ਸਾਰੇ ਨੌਜਵਾਨ ਹੈ ਚੱਲ ਗਏ, ਪਿੰਡਾਂ ਦੇ ਵਿੱਚ ਨੌਜਵਾਨ ਹੈ ਹੀ ਨਹੀਂ ਜੀ, ਬਾਰ੍ਹਵੀਂ ਕਰਕੇ ਬਾਹਰ ਨੂੰ ਚੱਲ ਜਾਂਦੇ ਨੇ।
ਦੁਨੀਆ ਦੇ।
ਜਿਨ੍ਹਾਂ ਦੇ ਕੋਲ ਇੱਥੇ ਪੰਜ ਚਾਰ ਕਿੱਲੇ ਜ਼ਮੀਨ ਦੇ ਹੈਗੇ ਆ ਜੀ, ਉਹਨਾਂ ਨੂੰ ਕੀ ਮੈਸੇਜ ਦਿਓਗੇ ਕਿ ਇੱਥੇ ਰਹਿ ਕੇ ਕੰਮ ਕਰਨਾ ਚਾਹੀਦਾ ਜੀ? ਪੰਜਾਬ ਨੂੰ ਲੋੜ ਹੈ ਨੌਜਵਾਨਾਂ ਦੀ ਜੀ।
ਮੈਂ ਉਸ ਨਾਲੋਂ ਵੀ ਜ਼ਿਆਦਾ ਬਿਹਤਰ ਇਹ ਕਹੂੰਗਾ ਕਿ ਤੁਸੀਂ ਜਾਓ, ਦੁਨੀਆ ਦੇ ਕਿਸੇ ਵੀ ਕੋਨੇ 'ਚ ਜਾਓ, ਕੋਈ ਇਤਰਾਜ਼ ਨਹੀਂ, ਕਿਉਂਕਿ ਤੁਸੀਂ ਇੱਕ ਉੱਥੇ ਆਪਣੀ ਪੜ੍ਹਾਈ ਨੂੰ ਨਾ ਛੱਡੋ, ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਨਾ ਹੋਵੇ ਕਿ ਅਸੀਂ ਉੱਥੇ ਜਾ ਕੇ ਅਲਝ ਜਾਈਏ। ਦੂਸਰਾ, ਜੋ ਪਹਿਲਾਂ ਸਾਡਾ ਪੈਟਰਨ ਸੀਗਾ, ਜਿਹੜਾ ਕੰਮ ਕਰਨ ਦਾ ਤਰੀਕਾ ਸੀਗਾ ਕਿ ਅਸੀਂ ਇੱਕ ਬੰਦਾ ਬਾਹਰ ਜਾਂਦਾ ਸੀ, ਉਹ ਪੈਸਾ ਪੰਜਾਬ ਭੇਜਦਾ ਸੀ, ਪੰਜਾਬ ਤਰੱਕੀ ਕਰਦਾ ਸੀਗਾ, ਇਹ ਸਾਡਾ ਪੈਟਰਨ ਸੀ। ਹੁਣ ਸਾਰਾ ਟੱਬਰ ਬਾਹਰ ਜਾ ਰਿਹਾ, ਉਹ ਚੀਜ਼ ਗਲਤ ਹੋ ਰਹੀ ਆ। ਜਾਓ ਆ, ਤੁਸੀਂ ਜਾਣਾ ਆਪਣੇ ਟੱਬਰ ਨੂੰ ਲੈ ਕੇ ਜਾ ਰਹੇ ਹੋ, ਇਸ ਗੱਲ ਦਾ ਉੱਥੇ ਪ੍ਰਾਪਰਟੀਆਂ ਨਾ ਬਣਾਓ, ਉੱਥੇ ਜਾਇਦਾਦਾਂ ਨਾ ਬਣਾਓ, ਇਸ ਚੀਜ਼ ਦਾ ਧਿਆਨ ਰੱਖੋ। ਜਾਇਦਾਦ ਤਾਂ ਇੱਥੇ ਹੀ ਬਣਾਓ, ਤੁਹਾਡੀ ਜਾਇਦਾਦ ਦੀ ਇੱਥੇ ਜ਼ਰੂਰਤ ਆ, ਤੁਹਾਡੇ ਕੋਲ ਏਕੜ ਇੱਥੇ ਜ਼ਰੂਰੀ ਨੇ। ਉੱਥੇ ਮਕਾਨ ਤੁਸੀਂ ਤੀਹ ਸਾਲ ਕਿਸ਼ਤਾਂ ਭਰ ਕੇ ਵੀ ਤੁਹਾਡੇ ਪੱਲੇ ਨਹੀਂ ਰਹਿੰਦਾ ਕੁਝ। ਅਗਲੇ ਸਾਲ ਤੋਂ ਤੁਸੀਂ ਉੱਥੇ ਵੇਚਦਾ ਮਕਾਨ, ਤੁਹਾਡੇ ਕੋਲ ਛੇ ਮਹੀਨੇ 'ਚ ਕੁਝ ਨਾ ਲਿਆ ਹੋਇਆ, ਤੁਹਾਡਾ ਅੱਧਾ ਰਕਮ ਰਹਿ ਜਾਣੀ ਆ, ਕਿਉਂਕਿ ਉਹ ਟੈਕਸ ਦੇ ਰੂਪ 'ਚ ਕੱਟ ਲੈਂਦੇ, ਤੁਸੀਂ ਛੇ ਮਹੀਨੇ ਇਹਨੂੰ ਯੂਜ਼ ਨਹੀਂ ਕੀਤਾ। ਇੱਥੇ ਕਦੇ ਵੀ ਕੋਈ ਇਹੋ ਜਿਹੀ ਗੱਲ ਨਹੀਂ। ਤੁਸੀਂ ਪੰਜਾਬ ਨੂੰ ਪੈਸੇ ਭੇਜਣੇ ਨਾ ਬੰਦ ਕਰੋ। ਤੁਸੀਂ ਇਸ ਚੀਜ਼ ਦੇ ਵਿੱਚ ਮਾਈਂਡ ਦੇ ਵਿੱਚ ਰੱਖੋ ਕਿ ਯਾਰ ਮੈਂ ਕਮਾ ਕੇ ਜੋ ਮੇਰੇ ਸੁਪਨੇ ਨੇ ਮੈਂ ਉਹਨਾਂ ਨੂੰ ਪੂਰਾ ਕਰਕੇ ਆਉਣਾ, ਵਸਣਾ ਪੰਜਾਬ 'ਚ ਆ, ਔਰ ਪੰਜਾਬ ਦੇ ਘਰ ਨਾਲ, ਪਿੰਡ ਨਾਲ ਜੁੜੇ ਰਹੋ, ਔਰ ਉਹਨੂੰ ਜਿੰਨੀ ਕੁ ਹੋ ਸਕਦੀ ਹੈ ਹੈਲਪ ਆਪਣੇ ਲੋਕਾਂ ਦੇ ਨਾਲ, ਇੱਕ ਦੂਜੇ ਦੇ ਸਰਕਲ ਨਾਲ, ਇੱਕ ਦੂਜੇ ਦੇ ਦੋਸਤਾਂ ਦੀ ਮਦਦ ਕਰ ਸਕਦੇ ਹੋ, ਉਹ ਰਹਿੰਦਿਆਂ ਕਰੋ। ਕਿਉਂਕਿ ਤੁਹਾਡਾ ਸੁਪਨਾ ਸੀ ਵੀ ਜਿੱਦਣ ਕਿਤੇ ਮੈਂ ਬਾਹਰ ਜਾਊਂਗਾ, ਮੈਂ ਆਪਣੇ ਯਾਰਾਂ ਮਿੱਤਰਾਂ ਨੂੰ ਬਰੋਬਰ ਕਰੂੰਗਾ, ਮੈਂ ਆਪਣੇ ਯਾਰਾਂ ਮਿੱਤਰਾਂ ਨੂੰ ਆਪਣੇ ਐਂ ਰੱਖੂੰਗਾ, ਮੈਂ ਐਂ ਕਰੂੰਗਾ, ਜਾਂ ਮੈਂ ਆਪਣੇ ਪਿੰਡ ਵਾਸਤੇ ਆਹ ਕਰੂੰਗਾ। ਉਹ ਸੋਚ ਨੂੰ ਹਮੇਸ਼ਾ ਬਣਾ ਕੇ ਰੱਖੋ। ਜਿਹੜੇ ਐਨ ਆਰ ਆਈ ਵੀਰ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕੰਮ ਕਰਦੇ ਸੀ, ਅੱਛਾ ਕੰਮ ਕਰਦੇ ਸੀ, ਉਹਨਾਂ ਦੀ ਅੱਜ ਸਿਫਤਾਂ ਹੁੰਦੀਆਂ, ਕਹਿੰਦੇ ਨੇ ਕਿ ਯਾਰ ਇਹ ਫਲਾਣੇ ਪਿੰਡ ਦੇ ਐਨ ਆਰ ਆਈਆਂ ਨੇ ਪਿੰਡ ਲਈ ਆਹ ਕੁਛ ਕਰਤਾ, ਆਹ ਕੁਛ ਕਰਤਾ। ਤੁਸੀਂ ਵੀ ਕਰਨਾ ਚਾਹੁੰਦੇ ਹੋ, ਉਸੇ ਉਹਨਾਂ ਨੂੰ ਦੇਖ ਕੇ ਹੀ ਅਸੀਂ ਗਏ ਆ ਨਾ ਵਿਦੇਸ਼ਾਂ 'ਚ, ਕਰਨਾ ਚਾਹੁੰਦੇ ਨੇ ਉਹ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਇਸ ਚੀਜ਼ ਦਾ ਧਿਆਨ ਰੱਖਿਓ ਕਿ ਪੰਜਾਬ ਨਾ ਖਾਲੀ ਕਰਿਓ। ਇਹ ਨਾ ਹੋਵੇ ਤੁਸੀਂ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਉੱਧਰ ਜਾ ਕੇ ਸੈੱਟ ਹੋ ਜਾਓ, ਉੱਧਰ ਦਿਹਾੜੀਦਾਰ ਹੀ ਰਹਿ ਜਾਓ, ਇੱਧਰ ਤੁਸੀਂ ਸਰਦਾਰ ਸੀ, ਮਾਲਕ ਸੀਗੇ, ਉਹ ਚੀਜ਼ ਨੂੰ ਨਾ ਕਿਤੇ ਛੱਡ ਜਾਓ, ਇੱਧਰ ਆ ਕੇ ਤੁਸੀਂ ਫੇਰ ਸਰਦਾਰ ਬਣਨਾ, ਇਹ ਉਸ ਚੀਜ਼ ਦਾ ਧਿਆਨ ਰੱਖਿਓ।